ਰਾਜੀ ਸਤਿ ਸ਼ੰਸ਼ੀਰ ਸਰਕਾਰ ਸਾਹਿਬ ਜੇ ਕਿ ਨਤਮਸਤਕ ਹਾਂ ਮੈਂ ਤੁਹਾਨੂੰ ਕਿਉਂ ਇਹ ਦਰਸ਼ਨ ਕੀਤੇ ਨੇ ਕਿੰਨਾ ਕ ਸਕੂਨ ਮੈਸੇਜ ਸਕੂਨ ਮੈਨੂੰ ਲੱਗਦਾ ਸ਼ੁਰੂ ਹੀ ਇੱਥੋਂ ਹੁੰਦਾ ਜੀ ਤੇ ਮਤਲਬ ਜਿਨੀਅਰ इवन ਡੈਡੀ ਨਾਲ ਮਤਲਬ ਫੈਮਲੀ ਨਾਲ ਹੁੰਦੇ ਸੀਗੇ ਉਹਰੇ ਇਦਾਂ ਕਦੇ ਹੋਇਆ ਹੀ ਨਹੀਂ ਵੀ ਅਸੀਂ ਅੰਬਰਸਰ ਆਏ ਆ ਤੇ ਕਦੇ ਦਰਸ਼ਨ ਕਰਨਾ ਆਏ ਹੋਈਏ ਸੋ ਅੱਜ ਮੇਰੀ ਪ੍ਰਮੋਸ਼ਨ ਚੱਲ ਰਹੀ ਸੀਗੀ ਕਿਤੇ ਤੇ ਮੈਨੂੰ ਉਹ ਉਧਰੋਂ ਅਸੀਂ ਨਾ ਬਿਲਕੁਲ ਐਂਡ ਤੇ ਸੀਗੇ ਮਤਲਬ ਐਗਜ਼ਿਟ ਤੇ ਸੀਗੇ ਅੰਬਰਸਰ ਦੇ ਤੇ ਮੈਂ ਨਾ ਬਾਈ ਨੂੰ ਕਹਿਣ ਲੱਗਿਆ ਮੈਂ ਕਿਹਾ ਯਾਰ ਨਹੀਂ ਵੀ ਜੀ ਨਹੀਂ ਕਰਦਾ ਇੱਦਾਂ ਜਾਣ ਦਾ ਸੋ ਮਤਲਬ ਇਨ ਫਿਰ ਮੈਂ ਸਰਵਜੀਤ ਭਾਜੀ ਹੁਣਾਂ ਨੂੰ ਕਾਲ ਕੀਤੀ ਮੈਂ ਕਿਹਾ ਭਾਜੀ ਮੈਂ ਆ ਰਿਹਾ ਫਿਰ ਭਾਜੀ ਹੁਣਾਂ ਨਾਲ ਹੁਣ ਦਰਸ਼ਨ ਹੋਏ ਤੇ ਮਤਲਬ ਇਹਦੇ ਤੋਂ ਉੱਤੇ ਤਾਂ ਕੋਈ ਗੱਲ ਹੀ ਹੈ ਨਹੀਂ ਭਾਜੀ ਵੀ ਇੰਨਾ ਸਕੂਨ ਤੇ ਦਰਬਾਰ ਸਾਹਿਬ ਦਾ ਮਤਲਬ ਆ ਕੇ ਇੱਕ ਠਹਿਰਾਵ ਤੇ بس ਸ਼ਬਦ ਹੀ ਨਹੀਂ ਹੈਗੇ ਬਾਜੀ ਮਤਲਬ ਚਲੋ ਬੁਲਾਵਾ ਆਇਆ ਹੈ ਕਿ ਧਾਰਮਿਕ ਤੁਸੀਂ ਉਹਦੇ ਵਿੱਚ ਯਾਤਰਾ ਵੀ ਕਰਦੇ ਹੋ ਪਰਿਵਾਰਕ ਰਿਸ਼ਤਿਆਂ ਨੂੰ ਔਰ ਐਸਾ ਪਹਿਲੀ ਵਾਰੀ ਐਸਾ ਸੁਜਗਤ ਆਇਆ ਜਿਹਦੇ ਵਿੱਚ ਤੁਸੀਂ ਇਸ ਤਰ੍ਹਾਂ ਦੀ ਫਿਲਮ ਦੇ ਵਿੱਚ ਵਧੀਆ ਰੋਲ ਦਬਾਰ। ਮਹਾਂਦੀ ਭਾਜੀ ਉਹ ਚਲੋ ਫਿਲਮ ਸਾਡੀ 26 ਨੂੰ ਆ ਰਹੀ ਹੈ ਜੀ 26 ਨੂੰ ਬਟ ਮੈਂ ਸੱਚੀ ਦੱਸਾਂ ਇੱਥੇ ਮੈਂ ਸਿਰਫ ਆਪਣੇ ਮਤਲਬ ਆਪਣੇ ਦਿਲ ਲਈ ਆਇਆ ਜਾਂ ਤੁਸੀਂ ਲਾ ਲੋ ਅਰਦਾਸ ਕਰਨ ਲਈ ਡੇੜੀ ਹੋਣਾ ਦੇ ਜੀ ਜੀ ਹਾਂ ਜੀ ਧਾਰਮਿਕ ਰਿਲੇਟਡ ਗਿਆ ਕਿਉਂਕਿ ਮੈਂ ਪਹਿਲਾਂ ਵੀ ਦੱਸ ਗਿਆ ਟਰਨ ਜੀ ਬਿਸ਼ੱਕ ਰੱਬ ਨੂੰ ਧਿਆਉਣ ਦੇ ਰਾਹ ਡੱਡ ਹੋ ਸਕਦੇ ਆ ਮੰਜ਼ਲ ਇੱਕ ਹੋਈ ਆ ਹਨਾ ਬਿਸ਼ੱਕ ਦੀ ਤੁਸੀਂ ਮੰਦਿਰ ਦੇ ਨਾਲ ਦਰਸ਼ਨ ਕਰੋ ਬਿਸ਼ੱਕ ਦੀ ਤੁਸੀਂ ਗੁਰਦੁਆਰਾ ਸਾਹਿਬ ਦੇ ਨਾਲ ਦਰਸ਼ਨ ਕਰੋ ਹਨਾ ਮਸਜਿਦ ਮਸੀਦ ਕਰੋ ਜੋ ਮਰਜੀ ਕਰੋ ਤੁਸੀਂ ਬਸ ਮੰਜ਼ਲ ਇੱਕ ਹੋ ਆ ਸੋ ਪਰਮਾਤਮਾ ਦੀ ਕਿਰਪਾ ਹੈ ਜੀ ਕਿ ਇੱਥੇ ਦਰਸ਼ਨ ਹੋਏ ਨੇ ਤੇ ਨੰਦ ਆਇਆ ਥੈਂਕ ਯੂ ਬਾਈ ਜਦੋਂ ਪਰਿਵਾਰ ਕਰ ਜੇ ਅੰ内 ਇਨਸਾਨ ਇੰਨਾ ਡੁੱਬ ਜਾਂਦਾ ਹੈ ਕਿ ਰੱਬ ਨੂੰ ਹੀ ਪੁੱਜ ਜਾਂਦਾ ਹੈ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਨੇ ਕਿ ਗੁਰੂਆਂ ਪੀਰਾਂ ਜਿੱਥੇ ਵੀ ਆਪਾਂ ਮੰਨਦੇ ਆ ਉੱਥੇ ਜਾ ਕੇ ਦਰਸ਼ਨਦਾਰੇ ਯਾਤਰਾ ਜਰੂਰ ਕਰਨੀ ਬਾਈ ਜੇ ਜਦੋਂ ਪੀੜ ਪੈਂਦੀ ਹੈ ਨਾ ਉਦੋਂ ਦੋ ਹੀ ਚੀਜ਼ਾਂ ਹੁੰਦੀਆਂ ਮੈਂ ਬਾਈ ਨੂੰ ਵੀ ਦੱਸ ਰਿਹਾ ਸੀ ਕਿ ਜਾਂ ਤਾਂ ਬੰਦਾ ਡੋਲ ਜਾਂਦਾ ਤੇ ਜਾਂ ਬਿਲਕੁਲ ਹੀ ਪੱਕਾ ਹੋ ਜਾਂਦਾ ਇਧਰਲੇ ਪਾਸੇ ਸੋ ਪਰਮਾਤਮਾ ਦੀ ਕਿਰਪਾ ਜੀ ਇਧਰਲੇ ਪਾਸੇ ਹੋਰ ਪੱਕੇ ਹੀ ਹੋਏ ਆ ਸੋ ਪਰਮਾਤਮਾ ਇਦਾਂ ਹੀ ਵਿਸ਼ਵਾਸ ਤੇ ਕਿਰਪਾ ਆਪਣੇ ਬਣਾਈ ਰੱਖੋ ਥੈਂਕ ਯੂ ਸੋ ਬਾਏ ਅਸੀਂ ਅਰਦਾਸ ਕੀਤੀ ਹੈ ਹਰ ਕਿਸੇ ਲਈ ਹਾਂਜੀ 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 ਉਹ ਤਾਂ ਮਤਲਬ ਬਾਈ ਜੀ ਹੁਣ ਜਦੋਂ ਵੀ ਅਸੀਂ ਪਹਿਲਾਂ ਵੀ ਜਾ ਕੇ ਆਏ ਆ ਤਾਂ ਉਹ ਵਿਚਾਰੇ ਇੰਨੇ ਕਿ ਮਤਲਬ ਇਹ ਮੈਨੂੰ ਲੱਗਦਾ ਕੱਲੇ ਪੰਜਾਬੀਆਂ ਦੇ ਹੁੰਦੇ ਵਿੱਚ ਹੀ ਆ ਅਸੀਂ ਗਏ ਉਹਨਾਂ ਲਈ ਸੀਗੇ ਬਟ ਉਹ ਆਪਣਾ ਦੁੱਖ ਭੁੱਲ ਕੇ ਪਹਿਲਾਂ ਉਹਨਾਂ ਨੇ ਅਫਸੋਸ ਡੈਡੀ ਉਹਨਾਂ ਨਾਲ ਕੀਤਾ ਸੋ ਮਤਲਬ ਮੈਨੂੰ ਪਤਾ ਜੀ ਕਿਉਂਕਿ ਪੰਜਾਬ ਇੱਕ ਐਸੀ ਜਗ੍ਹਾ ਐਸੀ ਧਰਤੀ ਆ ਜਿੱਥੇ ਪਰਮਾਤਮਾ ਨੇ ਇੰਨਾ ਕਬਲ ਬਖਸ਼ਿਆ ਕਿ ਇੱਕ ਬੰਦੇ ਤੇ ਪੀੜ ਭਵੇ ਤਾਂ ਪਿੱਛੇ ਉਹਦੇ ਜਾਂ ਇੱਕ ਫੈਮਿਲੀ ਦੇ ਮਗਰ ਤੁਸੀਂ ਲਾ ਲਓ 20 25 25 ਜਾਨੇ ਖੜੇ ਨੇ ਉਹਨਾਂ ਦੀ ਮਦਦ ਲਈ ਸੋ ਆਪਾਂ ਬਹੁਤ ਛੇਤੀ ਸਪੀਡ ਦੇ ਵਿੱਚੋਂ ਮਾਰ ਨਿਕਲਿਆ ਵਾ